ਕਹਿੰਦੇ ਨੇ ਸੱਚੇ ਮਨ ਨਾਲ ਪਰਮਾਤਮਾ ਕੋਲੋਂ ਜਿਹੜੀ ਵੀ ਚੀਜ਼ ਮੰਗੀਦੀ ਹੈ, ਪਰਮਾਤਮਾ ਉਹ ਚੀਜ਼ ਦਿੰਦਾ ਹੈ। ਇਸੇ ਤਰ੍ਹਾਂ ਹੀ baba bakala ਦੇ ਦਲਜੀਤ ਸਿੰਘ ਨਾਲ ਹੋਇਆ ਹੈ। ਦਲਜੀਤ ਸਿੰਘ ਵੱਲੋਂ baba bakala sahib ਦੇ ਨੌਵੇਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਗੁਰਦੁਆਰਾ ਤੇਗ ਬਹਾਦਰ ਸਾਹਿਬ ਜੀ ਵਿੱਚ ਬੱਚੇ ਦੀ ਦਾਤ ਲਈ ਸੁੱਖਣਾ ਸੁੱਖੀ ਸੀ ਤੇ ਕਈ ਸਾਲਾਂ ਬਾਅਦ ਪਰਮਾਤਮਾ ਵੱਲੋਂ ਬੱਚੇ ਦੀ ਦਾਤ ਦਿੱਤੀ ਗਈ, ਜਿਸ ਤੋਂ ਬਾਅਦ ਸ਼ੁਕਰਾਨੇ ਵਜੋਂ ਦਲਜੀਤ ਸਿੰਘ ਨੇ ਗੁਰਦੁਆਰਾ ਸਾਹਿਬ ਨੂੰ ਬੁਲਟ ਮੋਟਰਸਾਈਕਲ ਭੇਟ ਕੀਤਾ ਹੈ। ਇਸ ਮੌਕੇ ਜਰਮਨ ਤੋਂ ਆਏ ਨੌਜਵਾਨ ਦਲਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਜੋ ਕਿ ਕਪੂਰਥਲਾ ਦੇ ਰਹਿਣ ਵਾਲੇ ਨੇ ਤੇ ਹੁਣ ਇਸ ਗੁਰਦੁਆਰਾ ਸਾਹਿਬ ਸੰਗਰਾਂਦ ਤੇ ਮੱਸਿਆ ਤੇ ਨਤਮਸਤਕ ਹੋਣ ਲਈ ਆਉਂਦੇ ਸਨ ਤੇ ਉਹਨਾਂ ਵੱਲੋਂ ਅਰਦਾਸ ਕੀਤੀ ਗਈ ਸੀ ਕਿ ਵਾਹਿਗੁਰੂ ਉਹਨਾਂ ਦੀ ਝੋਲੀ ਭਰੇ, ਜਿਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਦੱਸਿਆ ਕਿ ਜਰਮਨ ਤੋਂ ਆਏ ਨੌਜਵਾਨ ਦਲਜੀਤ ਸਿੰਘ ਵੱਲੋਂ ਬੱਚੇ ਦੀ ਦਾਤ ਲਈ ਸੁੱਖਣਾ ਸੁੱਖੀ ਸੀ, ਜਿਸ ਤੋਂ ਬਾਅਦ ਉਹਨਾਂ ਦੇ ਘਰ ਧੀ ਨੇ ਜਨਮ ਲਿਆ ਤੇ ਸ਼ੁਕਰਾਨੇ ਵਜੋਂ ਉਹਨਾਂ ਨੇ ਗੁਰੂ ਘਰ ਵਿੱਚ ਬੁਲਟ ਮੋਟਰਸਾਈਕਲ ਭੇਟ ਕੀਤਾ।
ਜੀ ਮੈਂ ਮੇਰਾ ਨਾਮ ਦਲਜੀਤ ਸਿੰਘ, ਮੇਰੇ ਫਾਦਰ ਜੀ ਦਾ ਨਾਮ ਸਰਦਾਰ ਗੁਰਬਚਨ ਸਿੰਘ ਅਤੇ ਅਸੀਂ ਪਿੰਡ ਰਾਪਰ ਰਾਈਆਂ ਤੋਂ ਜ਼ਿਲ੍ਹਾ ਕਪੂਰਥਲਾ ਤੋਂ ਆਏ ਹਾਂ ਅਤੇ ਇਹ ਸਾਡੀ ਇੱਕ ਸ਼ੁਕਰਾਨੇ ਵਜੋਂ ਅਸੀਂ ਇਹ ਥੋੜ੍ਹਾ ਜਿਹਾ ਵਾਹਿਗੁਰੂ ਵਾਸਤੇ ਲੈ ਕੇ ਆਏ ਹਾਂ। ਪਰਮਾਤਮਾ ਇਹ ਸਾਡੀ ਚੀਜ਼ ਨੂੰ ਐਕਸੈਪਟ ਕਰੇ ਅਤੇ ਅਸੀਂ ਅੱਗੇ ਵੀ ਹੋਰ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਰਵਾਂਗੇ। ਜਿੱਦਾਂ ਜਿੱਦਾਂ ਸਾਨੂੰ ਵਾਹਿਗੁਰੂ ਦਿੰਦਾ ਰਹੇਗਾ, ਵਾਹਿਗੁਰੂ ਦਾ ਧੰਨਵਾਦ ਕਰਦੇ ਰਵਾਂਗੇ।
ਕੀ ਮਨ ਵਿੱਚ ਆਇਆ ਕਿ ਮੋਟਰਸਾਈਕਲ ਦਿੱਤਾ ਜਾਵੇ?
ਬਸ ਇੱਦਾਂ ਹੀ ਕਿ ਅਸੀਂ ਹਮੇਸ਼ਾ ਹੀ ਮੇਰੇ ਫਾਦਰ ਜੀ ਦੇ ਨਾਲ, ਮੰਮੀ ਜੀ ਦੇ ਨਾਲ ਹਮੇਸ਼ਾ ਹੀ ਇੱਥੇ ਹਰ ਵਾਰੀ ਕਦੀ ਐਤਵਾਰ ਜਾਂ ਕਦੀ ਸੰਗਰਾਂਦ ਮੱਸਿਆ 'ਤੇ ਹੀ ਆਉਂਦੇ ਰਹਿੰਦੇ ਹਾਂ ਅਤੇ ਬਸ ਇਹ ਸੁੱਖਣਾ ਸੀ ਕਿ ਵਾਹਿਗੁਰੂ ਸਾਡੇ ਸਾਡੀ ਝੋਲੀ ਭਰੇ ਅਤੇ ਅਸੀਂ ਕੋਈ ਜਿੰਨਾ ਕੁਛ ਇਹ ਸ਼ੁਕਰਾਨੇ ਵਜੋਂ ਲੈ ਕੇ ਆਈਏ, ਸਤਿਕਾਰ ਕਰੀਏ ਅਤੇ ਬਸ ਇੱਦਾਂ ਹੀ ਮਨ 'ਚ ਆ ਗਿਆ ਅਤੇ ਇਸ ਕਰਕੇ ਅਸੀਂ ਲੈ ਕੇ ਆਏ।
ਕਿੰਨਾ ਚਿਰ ਹੋ ਗਿਆ ਸ਼ਾਦੀ ਨੂੰ?
ਸ਼ਾਦੀ ਮੇਰੀ ਦੋ ਹਜ਼ਾਰ ਸਤਾਰਾਂ 'ਚ ਹੋਈ ਸੀ।
ਸੱਤ ਸਾਲ ਹੋ ਗਏ ਨੇ।
ਸੱਤ ਸਾਲ।
ਹਾਂਜੀ ਹਾਂਜੀ।
ਸਰਕਾਰ ਹੁਣ ਇਹ ਬੱਚੀ ਪੈਦਾ ਹੋਈ ਹੈ, ਕੀ ਨਾਂ ਰੱਖਿਆ ਜੀ ਇਹਦਾ?
ਇਹਦਾ ਨਾਂ ਰੱਖਿਆ ਜਪਨੀਤ ਕੌਰ ਸਿੰਘ।
ਜਪਨੀਤ ਕੌਰ ਰੱਖਿਆ।
ਹਾਂਜੀ
ਇੱਥੇ ਭਲਾ ਸੁੱਖਿਆ ਤੁਸੀਂ ਵੀ ਅ, ਹੋਵੇ ਮਹਾਰਾਜ ਦੇ ਹਨਾ।
ਹਾਂਜੀ ਹਾਂਜੀ
ਹਾਂਜੀ, ਇੱਥੇ ਹੀ ਅਰਦਾਸ ਕੀਤੀ ਸਾਰਿਆਂ।
ਮਨ ਨੂੰ ਸਕੂਨ ਮਿਲਿਆ ਜੀ।
ਹਾਂਜੀ ਹਾਂਜੀ ਬਹੁਤ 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 ਮਨ ਨੂੰ ਸਕੂਨ ਮਿਲਿਆ।
ਹਾਂਜੀ, ਬਹੁਤ ਵਾਹਿਗੁਰੂ ਨੇ ਸਾਡੀ ਸੁਣੀ, ਸ਼ੁਕਰਾਨਾ ਪਰਮਾਤਮਾ ਦਾ।
ਹਾਂ, ਇੱਕ ਸਾਈਡ ਤੇ ਲਿਖਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਪਾਤਸ਼ਾਹੀ ਨੌਵੀਂ baba bakala sahib ਵਿਖੇ ਬੜੇ ਹੀ ਸ਼ਰਧਾਲੂ ਸਰਦਾਰ ਦਲਜੀਤ ਸਿੰਘ ਜੀ, ਜੋ ਜਰਮਨ ਤੋਂ ਆਏ ਆ, ਉਹਨਾਂ ਆਪਣੀ ਸੁੱਖਣਾ ਸੁੱਖੀ ਸੀ ਬੱਚੇ ਵਾਸਤੇ, ਜੋ ਕਿ ਗੁਰੂ ਪਾਤਸ਼ਾਹ ਨੇ ਉਹਨਾਂ ਦੀ ਪੂਰੀ ਕੀਤੀ ਹੈ ਤੇ ਉਹ ਸ਼ਰਧਾ ਵਜੋਂ ਅੱਜ ਬੁਲਟ ਮੋਟਰਸਾਈਕਲ ਦਾਨ ਕਰਕੇ ਗਏ ਆ। ਇੱਥੇ ਜਿਹੜਾ ਵੀ ਕੋਈ ਆਪਣੀ ਸ਼ਰਧਾ ਨਾਲ ਕੋਈ ਵੀ ਸੁੱਖਣਾ ਸੁੱਖਦਾ ਵਾ, ਉਹ ਪਾਤਸ਼ਾਹ ਹਰ ਇੱਕ ਦੀ ਪੂਰੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਨੇ ਸੱਚੇ ਮਨ ਨਾਲ ਪਰਮਾਤਮਾ ਕੋਲੋਂ ਜਿਹੜੀ ਵੀ ਚੀਜ਼ ਮੰਗੀਦੀ ਹੈ, ਪਰਮਾਤਮਾ ਉਹ ਚੀਜ਼ ਦਿੰਦਾ ਹੈ। ਇਸੇ ਤਰ੍ਹਾਂ ਹੀ baba bakala ਦੇ ਦਲਜੀਤ ਸਿੰਘ ਨਾਲ ਹੋਇਆ ਹੈ। ਦਲਜੀਤ ਸਿੰਘ ਵੱਲੋਂ baba bakala sahib ਦੇ ਨੌਵੇਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਗੁਰਦੁਆਰਾ ਤੇਗ ਬਹਾਦਰ ਸਾਹਿਬ ਜੀ ਵਿੱਚ ਬੱਚੇ ਦੀ ਦਾਤ ਲਈ ਸੁੱਖਣਾ ਸੁੱਖੀ ਸੀ ਤੇ ਕਈ ਸਾਲਾਂ ਬਾਅਦ ਪਰਮਾਤਮਾ ਵੱਲੋਂ ਬੱਚੇ ਦੀ ਦਾਤ ਦਿੱਤੀ ਗਈ, ਜਿਸ ਤੋਂ ਬਾਅਦ ਸ਼ੁਕਰਾਨੇ ਵਜੋਂ ਦਲਜੀਤ ਸਿੰਘ ਨੇ ਗੁਰਦੁਆਰਾ ਸਾਹਿਬ ਨੂੰ ਬੁਲਟ ਮੋਟਰਸਾਈਕਲ ਭੇਟ ਕੀਤਾ ਹੈ।
ਇਸ ਮੌਕੇ ਜਰਮਨ ਤੋਂ ਆਏ ਨੌਜਵਾਨ ਦਲਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਜੋ ਕਿ ਕਪੂਰਥਲਾ ਦੇ ਰਹਿਣ ਵਾਲੇ ਨੇ ਤੇ ਹੁਣ ਇਸ ਗੁਰਦੁਆਰਾ ਸਾਹਿਬ ਸੰਗਰਾਂਦ ਤੇ ਮੱਸਿਆ ਤੇ ਨਤਮਸਤਕ ਹੋਣ ਲਈ ਆਉਂਦੇ ਸਨ ਤੇ ਉਹਨਾਂ ਵੱਲੋਂ ਅਰਦਾਸ ਕੀਤੀ ਗਈ ਸੀ ਕਿ ਵਾਹਿਗੁਰੂ ਉਹਨਾਂ ਦੀ ਝੋਲੀ ਭਰੇ। ਜਿਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਦੱਸਿਆ ਕਿ ਜਰਮਨ ਤੋਂ ਆਏ ਨੌਜਵਾਨ ਦਲਜੀਤ ਸਿੰਘ ਵੱਲੋਂ ਬੱਚੇ ਦੀ ਦਾਤ ਲਈ ਸੁੱਖਨਾ ਸੁੱਖੀ ਸੀ, ਜਿਸ ਤੋਂ ਬਾਅਦ ਉਹਨਾਂ ਦੇ ਘਰ ਧੀ ਨੇ ਜਨਮ ਲਿਆ ਤੇ ਸ਼ੁਕਰਾਨੇ ਵਜੋਂ ਉਹਨਾਂ ਨੇ ਗੁਰੂ ਘਰ ਵਿੱਚ ਬੁਲਟ ਮੋਟਰਸਾਈਕਲ ਭੇਟ ਕੀਤਾ।